ਨਾਨਕਸਰੀਏ ਦੇ ਨਾਲ ਜਿਹੜਾ ਰੌਲਾ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦਾ ਭਖਿਆ ਹੋਇਆ ਤੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਉਹ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਤੇ ਤੰਜ ਕੱਸ ਰਹੇ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹ ਸਟੰਟਬਾਜ਼ੀ ਖੇਡ ਰਿਹਾ ਹੈ ਪਬਲਿਸਿਟੀ ਲੈਣ ਵਾਸਤੇ, ਲੋਕਾਂ ਨੂੰ ਆਪਦੇ ਵੱਲ ਝੁਕਾਉਣ ਵਾਸਤੇ, ਲੋਕਾਂ ਦੀ ਹਮਦਰਦੀ ਲੈਣ ਵਾਸਤੇ ਅਮ੍ਰਿਤਪਾਲ ਸਿੰਘ ਮਹਿਰੋਂ ਇਹ ਸਟੰਟ ਖੇਡਦਾ ਕਿ ਹਰ ਥਾਂ ਦੇ ਵਿੱਚ ਘੁਸਣ ਦਾ ਇਰਾਦਾ ਨਹੀਂ ਹੁੰਦਾ, ਪਰ ਜਾਣ ਬੁੱਝ ਕੇ ਹਰ ਇੱਕ ਬਿੱਲ ਦੇ ਵਿੱਚ ਮੂੰਹ ਮਾਰਦਾ ਫਿਰਦਾ ਹੈ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ। ਇਹ ਇਲਜ਼ਾਮ ਲੋਕਾਂ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਤੇ ਲੱਗਦੇ ਨੇ, ਉਹਨਾਂ ਵੱਲੋਂ ਜਿਹੜੇ ਇਲਜ਼ਾਮ ਆ ਇਹ ਜਾਣ ਬੁੱਝ ਕੇ ਲਗਾਏ ਜਾਂਦੇ ਨੇ। ਅਗਰ ਸੱਚੀ ਗੱਲ ਆ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਨੇ ਮਹਿਰੋਂ ਨੇ ਕਹਿ ਦਿੱਤੀ ਆ, ਤਾਂ ਉਸ ਤੇ ਫਿਰ ਅੱਗੇ ਪੜਤਾਲ ਹੋਣੀ ਚਾਹੀਦੀ ਹੈ, ਬਾਇਓਡਾਟਾ ਕੱਢ ਲੈਣਾ ਚਾਹੀਦਾ, ਬਹੁਤ ਸਾਰੇ ਲੋਕਾਂ ਨੂੰ ਪੁੱਛਣਾ ਚਾਹੀਦਾ ਜਿਹੜੇ ਡਰਦੇ ਮਾਰੇ ਬੋਲਦੇ ਨਹੀਂ ਕਿ ਕਿਹੜੀਆਂ-ਕਿਹੜੀਆਂ ਘਟਨਾਵਾਂ ਉੱਤੇ ਹੋਈਆਂ ਨੇ ਤੇ ਜਿਨ੍ਹਾਂ ਨੇ ਕੀਤੀਆਂ ਨੇ ਉਹਨਾਂ ਤੇ ਫਿਰ ਉਹ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਨਾ ਕਿ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਹਮੇਸ਼ਾ ਝੂਠ ਨੂੰ ਹੀ ਸਹਾਰਾ ਦਿੱਤਾ ਜਾਵੇ, ਝੂਠ ਦਾ ਹੀ ਬੋਲਬਾਲਾ ਹਮੇਸ਼ਾ ਉੱਚਾ ਕੀਤਾ ਜਾਵੇ। ਇਹ ਢੰਗ ਨਹੀਂ ਅਪਣਾਉਣੇ ਚਾਹੀਦੇ, ਸਗੋਂ ਸਾਥ ਦੇਣਾ ਚਾਹੀਦਾ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦਾ ਕਿ ਅਸੀਂ ਇਹਨਾਂ ਦੇ ਨਾਲ ਆ, ਅਸੀਂ ਸਾਰੀ ਪੜਤਾਲ ਕਰਾਂਗੇ, ਅਸੀਂ ਪੁੱਛਗਿੱਛ ਵੀ ਕਰਾਂਗੇ ਕਿ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਫਿਰ ਬਣਦੀ ਸਜ਼ਾ ਵੀ ਦਿੱਤੀ ਜਾਊਗੀ। ਗੱਲ ਕਰ ਲਈਏ ਜੋਨੀ ਬਾਬੇ ਦੀ, ਤਾਂ ਉਹਨਾਂ ਦਾ ਤਾਂ ਹੁਣ ਨਾਂ ਹੀ ਵਿਚੋਲਪੁਣੇ ਵਾਲਾ ਵੱਜਣ ਲੱਗ ਗਿਆ ਕਿ ਹਰ ਥਾਂ ਤੇ ਉਹਨਾਂ ਦੀ ਵਿਚੋਲੇ ਪੁਣੇ ਦੀ ਆਦਤ ਉਹਨਾਂ ਦੀ ਪੈ ਚੁੱਕੀ ਹੈ। ਅਗਰ ਕਿੱਥੇ ਕੋਈ ਗਲਤ ਕੰਮ ਹੋ ਰਿਹਾ, ਜੇ ਉੱਥੇ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੇ ਮੁੱਦਾ ਚੁੱਕਿਆ ਤਾਂ ਉਹਨੂੰ ਸ਼ਾਂਤ ਕਰਾਉਣ ਦੀ, ਨਿਬੇੜਨ ਦਾ ਜਿਹੜਾ ਠੇਕਾ ਗਾ ਉਹ ਬਾਬ ਜੋਨੀ ਬਾਬੇ ਨੇ ਹੁਣ ਬੀੜਾ ਉਹ ਚੱਕ ਲਿਆ ਆਪ। ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਹਮੇਸ਼ਾ ਸੱਚ ਤੇ ਰਾਹ ਤੇ ਤੁਰਨ ਵਾਲਾ ਇਨਸਾਨ ਆ, ਲੋਕਾਂ ਨੂੰ ਚਾਹੀਦਾ ਕਿ ਉਹਦਾ ਸਾਥ ਦੇਵੇ। ਹਾਲਾਂਕਿ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਕਿ ਯਾਰ ਮੈਨੂੰ ਕਹਿੰਦੇ ਨੇ ਕਿ ਇਹ ਮੁਸਲਮਾਨ ਦਾ ਮੁੰਡਾ, ਇਹਦੀ ਅਸੀਂ ਕੀ ਰਾਏ ਲੈਣੀ ਆ, ਜਾਂ ਬਹੁਤ ਸਾਰੇ ਜਿਹੜੇ ਸਿੱਖੀ ਦੇ ਵਿੱਚ ਲੋਕ ਨੇ ਉਹ ਮੈਥੋਂ ਖਫਾ ਨੇ ਕਿ ਇਹ ਮੁਸਲਮਾਨਾਂ ਦਾ ਮੁੰਡਾ ਸਿੱਖ ਕਿਉਂ ਬਣ ਗਿਆ। ਅੱਜ ਵੀ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਰੌਲਾ ਪੈ ਜਾਂਦਾ, ਪ੍ਰਧਾਨਗੀ ਨੂੰ ਲੈ ਕੇ ਨੂੰ ਵੀ, ਖਜ਼ਾਨ ਖਜ਼ਾਨਿਆਂ ਨੂੰ ਵੀ ਲੈ ਕੇ ਬਹੁਤ ਸਾਰੇ ਗੁਰਦੁਆਰਿਆਂ ਵਿੱਚ ਅੱਜ ਵੀ ਰੌਲਾ ਪੈ ਜਾਂਦਾ ਹੈ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਅਕਾਲ ਪੁਰਖ ਨੇ ਇੱਕ ਡਿਊਟੀ ਲਾਈ ਹੁੰਦੀ ਹੈ ਸੇਵਾ ਦੀ, ਨਾ ਕਿ ਉਹ ਆਪਦੇ ਆਪ ਨੂੰ ਪ੍ਰਧਾਨ ਸਮਝਣ, ਨਾ ਹੀ ਕਿਸੇ ਨਾਲ ਉਹ ਈਰਖਾ ਰੱਖਣ, ਸਭ ਨੂੰ ਇੱਕੋ ਜਿਹਾ ਸਮਝਣ, ਹਰ ਇੱਕ ਨੂੰ ਇੱਕੋ ਜਿਹਾ ਸਨਮਾਨ ਦੇਣ, ਚਾਹੇ ਉਹ ਵੱਡਾ ਹੈ, ਚਾਹੇ ਉਹ ਛੋਟਾ, ਚਾਹੇ ਬੱਚਾ ਹੈ, ਹਰ ਇੱਕ ਨੂੰ ਬਣਦਾ ਸਨਮਾਨ ਉਹਨਾਂ ਨੂੰ ਦੇਣਾ ਚਾਹੀਦਾ ਹੈ। ਆਪਦੇ ਦਿਮਾਗ ਦੇ ਵਿੱਚੋਂ ਇਹ ਗਲਤਫਹਿਮੀ ਕੱਢ ਦੇਣੀ ਚਾਹੀਦੀ ਹੈ ਕਿ ਮੈਂ ਤਾਂ ਪ੍ਰਧਾਨ ਆ ਜੀ, ਪ੍ਰਧਾਨ ਵਾਲਾ ਸ਼ਬਦ ਹਟਾ ਲੈਣਾ ਚਾਹੀਦਾ।
ਇਹ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸਪੋਰਟ ਕਰੋ, ਝੂਠੀਆਂ ਅਫਵਾਹਾਂ ਤੋਂ ਬਚਣ ਦੀ ਕੋਸ਼ਿਸ਼ ਕਰਿਆ ਕਰੋ। ਅਗਰ ਕੋਈ ਸੱਚ ਬੋਲਦਾ, ਉਹਨੂੰ ਦਬਾਉਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਜਾਂਦੀ ਹੈ। ਅਗਰ ਕੱਲ੍ਹ ਨੂੰ ਉਹ ਇਨਸਾਨ ਅਸੀਂ ਖੋ ਦਿੰਦੇ ਹਾਂ, ਉਹ ਵੀ ਸਾਡੀਆਂ ਗਲਤੀਆਂ ਦੇ ਕਾਰਨ, ਫਿਰ ਅਸੀਂ ਕਹਿੰਦੇ ਹਾਂ ਕਿ ਉਹ ਇਨਸਾਨ ਬਹੁਤ ਚੰਗਾ ਸੀ, ਪੰਜਾਬ ਦੇ ਲਈ ਬੋਲਦਾ ਸੀ, ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦਾ ਸੀ। ਮੁੜ ਕੇ ਫਿਰ ਬਹੁਤ ਸਾਰੇ ਰੀਲਾਂ ਬਣਾਈਆਂ ਜਾਂਦੀਆਂ, ਫਿਰ ਭੋਗਾਂ 'ਤੇ ਬਹੁਤ ਸਾਰਾ ਇਕੱਠ ਹੋ ਜਾਂਦਾ। ਇਕੱਠ ਕਰਨ ਦੀ ਜ਼ਰੂਰਤ ਇਸ ਵੇਲੇ ਹੁੰਦੀ ਹੈ ਕਿ ਹੁਣ ਅਗਰ ਕੋਈ ਜਿਉਂਦਾ, ਉਹ ਵਧੀਆ ਕੰਮ ਕਰ ਰਿਹਾ, ਉਹਦੀ ਕਦਰ ਕਰ ਲੈਣੀ ਚਾਹੀਦੀ ਹੈ ਜਿਉਂਦੇ ਜੀ। ਮਰਨ ਤੋਂ ਬਾਅਦ ਭੋਗਾਂ 'ਤੇ ਇਕੱਠ ਕਰੇ ਦਾ ਕੋਈ ਫਾਇਦਾ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਹਮੇਸ਼ਾ ਖੜਨ ਦੀ ਕੋਸ਼ਿਸ਼ ਕਰਿਆ ਕਰੋ। ਜੋ ਬੰਦਾ ਸੱਚ ਬੋਲਦਾ, ਉਹਦੇ ਨਾਲ ਹਮੇਸ਼ਾ ਖੜਨ ਦੀ ਕੋਸ਼ਿਸ਼ ਕਰਿਆ ਕਰੋ, ਨਾ ਕਿ ਨਿੰਦਿਆ ਕਰੋ, ਨਾ ਕਿ ਕਿਸੇ ਦੇ ਪਿੱਛੇ ਲੱਗ ਕੇ ਮਾੜਾ ਕਹਿਣ ਲੱਗ ਜਾਇਆ ਕਰੋ।